ਵਿਦੇਸ਼ਾਂ ਦੇ ਵਿੱਚ ਬੈਠੇ ਆਪਾਂ ਲੱਖਾਂ ਰੁਪਈਆ ਕਮਾਉਣਾ ਤਾਂ ਸਿੱਖ ਜਾਂਦੇ ਹਾਂ, ਪਰ ਲੱਖਾਂ ਰੁਪਈਆ ਬਚਾਉਣਾ ਨਹੀਂ ਸਿੱਖਦੇ। ਜੀ ਹਾਂ, ਤੇ ਜਦੋਂ ਗੱਲ ਕਰੀਏ furniture ਦੀ ਤਾਂ ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਸ਼ੋਰੂਮਾਂ ਦੇ ਉੱਪਰ ਤੁਸੀਂ ਲੱਖਾਂ ਰੁਪਈਆ ਖਰਾਬ ਕਰ ਦਿੰਦੇ ਹੋ। ਜੀ ਹਾਂ, ਤੁਸੀਂ ਖਰਾਬ ਕਰ ਦਿੰਦੇ ਹੋ। ਤੇ ਜੇਕਰ ਤੁਸੀਂ ਉਹੀ furniture ਇੰਡੀਆ ਤੋਂ ਇੰਪੋਰਟ ਕਰਾਓਗੇ ਤਾਂ ਤੁਹਾਡਾ ਉਹੀ ਲੱਖਾਂ ਰੁਪਈਆ ਬਚ ਜਾਊਗਾ। ਜਿਵੇਂ ਕਿ ਆਹ ਆਪਣਾ ਕੰਟੇਨਰ ਚੱਲਿਆ ਆਸਟ੍ਰੇਲੀਆ ਬ੍ਰਿਸਬਨ ਦੇ ਵਿੱਚ, ਜਿਸ ਦੇ ਵਿੱਚ ਇੱਕ ਪੂਰੇ ਘਰ ਦਾ furniture ਹੈਗਾ। ਤੇ ਇਸ ਦੀ ਖਾਸੀਅਤ ਦੱਸਦਾ, ਜਦੋਂ ਆਪਾਂ ਵਿਦੇਸ਼ਾਂ ਦੇ ਵਿੱਚ ਕੰਟੇਨਰ ਇੰਪੋਰਟ ਕਰਵਾਉਂਦੇ ਆ ਤਾਂ ਆਪਾਂ ਨੂੰ ਬਹੁਤ ਸਾਰੀਆਂ ਚੋਇਸਸ ਮਿਲ ਜਾਂਦੀਆਂ ਨੇ ਇੱਥੇ, ਜਿਵੇਂ ਕਲਰ ਨੂੰ ਲੈ ਕੇ, ਡਿਜ਼ਾਈਨ ਨੂੰ ਲੈ ਕੇ, ਪ੍ਰਾਈਸ ਨੂੰ ਲੈ ਕੇ ਤੇ ਕੁਆਲਿਟੀ ਨੂੰ ਲੈ ਕੇ। ਤੇ ਜੇਕਰ ਗੱਲ ਕਰੀਏ ਆਪਾਂ ਇਹੀ furniture ਨੂੰ ਵਿਦੇਸ਼ਾਂ ਦੇ ਵਿੱਚ ਬਾਏ ਕਰਦੇ ਹਾਂ ਤਾਂ ਆਪਣੇ ਕੋਲ ਇੱਕ ਲਿਮਟਿਡ ਚੋਇਸਸ ਰਹਿ ਜਾਂਦੀਆਂ ਨੇਗੀਆਂ furniture ਨੂੰ ਲੈ ਕੇ। ਤੁਸੀਂ ਆਪਣਾ ਸ਼ਿਪਮੈਂਟ ਦਾ ਖਰਚਾ ਲਾ ਕੇ, ਫਰੇਟ ਦਾ ਖਰਚਾ ਲਾ ਕੇ ਵੀ ਆਪਣਾ ਲੱਖਾਂ ਰੁਪਏ ਬਚਾ ਸਕਦੇ ਹੋ ਵਿਦੇਸ਼ਾਂ ਦੇ ਮੁਕਾਬਲੇ। ਤੇ ਬਾਕੀ ਤੁਸੀਂ barnalawoods ਦੀ ਕੁਆਲਿਟੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਆਪਾਂ ਲੋਡ ਕਰਨ ਸਮੇਂ, furniture ਨੂੰ ਪੈਕ ਕਰਨ ਸਮੇਂ ਪੂਰੀ ਸੇਫਟੀ ਰੱਖਦੇ ਹਾਂ ਤਾਂ ਕਿ ਤੁਹਾਡਾ furniture ਤੁਹਾਡੇ ਤੱਕ ਸੇਫ ਪਹੁੰਚ ਸਕੇ। ਤਾਂ ਸੋਚ ਕੀ ਰਹੇ ਹੋ? ਜੇਕਰ ਤੁਸੀਂ ਵੀ ਆਪਣੇ ਲੱਖਾਂ ਰੁਪਈਆਂ ਦੀ ਬਚਤ ਕਰਨਾ ਚਾਹੁੰਦੇ ਹੋ ਜਾਂ ਸੋਹਣਾ ਸੋਹਣਾ furniture ਖਰੀਦਣਾ ਚਾਹੁੰਦੇ ਹੋ ਬਹੁਤ ਹੀ ਘੱਟ ਪ੍ਰਾਈਜ਼ਸ ਦੇ ਉੱਤੇ, ਤਾਂ barnalawoods ਦੇ ਨੰਬਰ ਤੇ ਕਾਲ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ, ਜਾਂ ਸਾਡੇ barnalawoods ਸ਼ੋਰੂਮ ਤੇ ਵਿਜ਼ਿਟ ਕਰ ਸਕਦੇ ਹੋ।